ਸਾਹਮਣੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਇਹ ਹਰਿਆਣੇ ਦੇ ਸ਼ਹਿਰ ਟੋਹਾਣੇ ਦੀਆਂ ਨੇ। ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਮੌਜੂਦ ਆ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਪਹਿਲਾਂ ਸੜਕ ਦੇ ਉੱਪਰ ਕਿਸ ਤਰ੍ਹਾਂ ਜਿਹੜੀਆਂ ਕਿੱਲਾਂ ਨੇ ਜਿਹੜੀਆਂ ਉਹ ਠੋਕੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਕਿੱਲਾਂ ਤਿੱਖੀਆਂ ਕਰਕੇ, ਸਿੱਧੀਆਂ ਖੜੀਆਂ ਕਰਕੇ ਇਹਨਾਂ 'ਚ ਸੀਮੈਂਟ ਜਿਹੜਾ ਉਹ ਪਾਇਆ ਜਾ ਰਿਹਾ ਹੈ, ਠੋਕੀਆਂ ਜਾ ਰਹੀਆਂ ਨੇ ਤਾਂ ਜੋ ਕਿਸਾਨ ਜੇ ਟਰੈਕਟਰ ਅੱਗੇ ਨੂੰ ਵੱਧਦੇ ਨੇ ਤਾਂ ਟਰੈਕਟਰਾਂ ਦਾ ਜਿਹੜਾ ਵੱਧ ਤੋਂ ਵੱਧ ਨੁਕਸਾਨ ਜਿਹੜਾ ਉਹ ਕੀਤਾ ਜਾ ਸਕੇ। ਤੇ ਅੱਗੇ ਜੇ ਤੁਸੀਂ ਨਿਗਾਹ ਮਾਰੋਗੇ, ਤੁਹਾਨੂੰ ਕੈਮਰੇ ਦੇ ਜ਼ਰੀਏ ਦਿਖਾਉਣਾ ਚਾਹੁੰਦੇ ਆ ਕਿ ਅੱਗੇ ਸੀਮੈਂਟ ਜਿਹੜੇ ਕੰਕਰੀਟ ਪੁਲ ਬਣਨ ਦਾ ਜਿਹੜਾ ਕੰਮ ਲਿਆ ਜਾਂਦਾ ਜਿਨ੍ਹਾਂ ਤੋਂ, ਸੋ ਲਾ ਕੇ ਉਹਨਾਂ ਨੂੰ ਮਿੱਟੀ ਦੇ ਨਾਲ ਭਰ ਦਿੱਤਾ ਗਿਆ ਹੈਗਾ। ਸੋ ਜੇਸੀਬੀ ਮਸ਼ੀਨ ਜਿਹੜੀ ਇੱਥੇ ਕੰਮ ਕਰ ਰਹੀ ਹੈਗੀ, ਅੱਜ ਦਸ ਫਰਵਰੀ ਦੀ ਇਹ ਅਪਡੇਟ ਹੈ। ਹਾਲਾਂਕਿ ਤਿੰਨ ਦਿਨ ਹਾਲੇ ਪਏ ਨੇ ਕਿਸਾਨਾਂ ਦੇ ਦਿੱਲੀ ਜਾਣ ਨੂੰ ਲੈ ਕੇ। ਸੋ ਇਹ ਤਸਵੀਰਾਂ ਨੇ, ਪਿਛਲੀ ਵਾਰ ਜਿਹੜੇ ਪੱਥਰਾਂ ਦਾ ਯੂਜ਼ ਕੀਤਾ ਗਿਆ ਸੀਗਾ, ਜਿਹੜੇ ਪੱਥਰ ਯੂਜ਼ ਹੋਏ ਸੀਗੇ ਕਿਸਾਨਾਂ ਨੂੰ ਰੋਕਣ ਦੇ ਲਈ, ਉਹ ਪੱਥਰ ਵੀ ਇੱਥੇ ਮੁੜ ਤੋਂ ਲਿਆ ਕੇ ਰੱਖ ਦਿੱਤੇ ਗਏ ਨੇ। ਜੇਸੀਬੀ ਮਸ਼ੀਨ ਜਿਹੜੀ ਉਹ ਕੰਮ ਕਰ ਰਹੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਪਹਿਲਾਂ ਜਿਹੜੀ ਮਿੱਟੀ ਪਾਈ ਜਾ ਰਹੀ ਸੀ ਤਾਂ ਹੁਣ ਰੋਡ ਦੀ ਪਟਾਈ ਵੀ ਜਿਹੜੀ ਕੀਤੀ ਜਾ ਰਹੀ ਹੈ, ਰੋਡ ਵੀ ਜਿਹੜਾ ਹੁਣ ਪੁੱਟਿਆ ਜਾ ਰਿਹਾ ਹੈ। ਜਿਵੇਂ ਪਿਛਲੀ ਵਾਰ ਸਰਕਾਰ ਨੇ ਜਿਹੜੀਆਂ ਸੜਕਾਂ ਤੱਕ ਪੁੱਟ ਦਿੱਤੀਆਂ ਸੀ, ਹੁਣ ਰੋਡ ਤੱਕ ਪੁੱਟੇ ਜਾ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਦੇ, ਇੱਕ ਡੂੰਘੀ ਖਾਈ ਜਿਹੜੀ ਉਹ ਬਣਾ ਦਿੱਤੀ ਜਾਊਗੀ। ਮਸ਼ੀਨ ਜੇਸੀਬੀ ਜਿਹੜੀ ਇੱਥੇ ਕੰਮ ਕਰ ਰਹੀ ਹੈ। ਹਾਲਾਂਕਿ ਪਿਛਲੀ ਵਾਰ ਜਦੋਂ ਕਿਸਾਨ ਇੱਥੋਂ ਦੀ ਲੰਘੇ ਸੀਗੇ ਤਾਂ ਇਹੀ ਜਿਹੜਾ ਰੂਟ ਸੀਗਾ ਕਿਸਾਨਾਂ ਦਾ, ਇੱਥੋਂ ਦੀ ਕਿਸਾਨ ਲੰਘੇ ਸੀਗੇ। ਇੱਥੇ ਵੱਡੇ ਵੱਡੇ ਕੰਟੇਨਰ ਜਿਹੜੇ ਹਰਿਆਣਾ ਸਰਕਾਰ ਨੇ ਖੜੇ ਕੀਤੇ ਹੋਏ ਸੀ, ਤਾਂ ਉਹ ਕਿਸਾਨਾਂ ਨੇ, ਨੌਜਵਾਨਾਂ ਨੇ ਜੋਸ਼ ਦੇ ਵਿੱਚ ਉਹੀ ਕੰਟੇਨਰ ਹੈ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਇਸ ਜਗ੍ਹਾ ਦੇ ਉੱਪਰ ਇੱਕ ਪਾਸੇ ਨੂੰ ਕਰਕੇ ਰੱਖ ਦਿੱਤੇ ਸੀਗੇ। ਹੁਣ ਫਿਲਹਾਲ ਗੱਲਬਾਤ ਇਹ ਹੈ ਕਿ ਹੁਣ ਜਿੱਥੇ ਸਰਕਾਰ ਰੋਡਾਂ ਨੂੰ ਪੁੱਟ ਰਹੀ ਹੈ, ਉੱਥੇ ਛੋਟੇ-ਮੋਟੇ ਚਾਹੇ ਪਿੰਡਾਂ ਦੇ ਵਿੱਚ ਦੀ ਹੋਣ ਜਾਂ ਫਿਰ ਕੋਈ ਆਮ ਖੇਤਾਂ ਵਾਲਾ ਰਸਤਾ ਹੋਵੇ, ਉਹ ਵੀ ਰਸਤੇ ਜਿਹੜੇ ਸਰਕਾਰ ਦੇ ਵੱਲੋਂ ਬਲੌਕ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਫਿਲਹਾਲ ਹਾਲੇ ਤੇਰਾਂ ਫਰਵਰੀ ਨੂੰ ਜੋ ਕਿਸਾਨਾਂ ਨੇ ਜਾਣਾ ਹੈਗਾ, ਉਹ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਡੱਬਵਾਲੀ ਬਾਰਡਰ ਤੋਂ ਹੁੰਦੇ ਹੋਏ ਕਿਸਾਨਾਂ ਨੇ ਜਾਣਾ ਹੈ। ਹਾਲਾਂਕਿ ਜਿੱਥੇ ਲੋਕਾਂ ਨੂੰ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ, ਉੱਥੇ ਜੇ ਗੱਲ ਕਰੀਏ ਤਾਂ ਕਿਸਾਨਾਂ ਦੇ ਜੇਕਰ ਕਦੇ ਧਰਨੇ ਲੱਗਦੇ ਨੇ ਤਾਂ ਆਮ ਲੋਕ ਬੜਾ ਕੁਝ ਬੋਲਦੇ ਹੋਏ ਦੇਖੇ ਗਏ ਨੇ। ਬੜਾ ਲੋਕ ਕਹਿੰਦੇ ਨੇ ਕਿ ਕਿਸਾਨ ਬੇਫਜ਼ੂਲ ਧਰਨੇ ਲਾਉਂਦੇ ਨੇ। ਸੋ ਹੁਣ ਇਹ ਸਰਕਾਰ ਪ੍ਰਸ਼ਾਸਨ ਦੀ ਇਸ ਧੱਕੇਸ਼ਾਹੀ, ਜੇ ਆਪਾਂ ਕਹੀਏ ਇੱਕ ਹਿਸਾਬ ਦੇ ਨਾਲ ਧੱਕੇਸ਼ਾਹੀ ਹੈ, ਕਿਉਂਕਿ ਲੋਕਤੰਤਰ ਹੈਗਾ, ਲੋਕਤੰਤਰ ਦੇ ਵਿੱਚ ਸਭ ਨੂੰ ਅਧਿਕਾਰ ਹੈ ਕਿ ਆਜ਼ਾਦੀ ਦੇ ਨਾਲ ਕੋਈ ਕਿਤੇ ਵੀ ਜਾ ਸਕਦਾ ਹੈਗਾ। ਸੋ ਇਹ ਸਰਕਾਰ ਦੀ, ਆਪਾਂ ਪ੍ਰਸ਼ਾਸਨ ਦੀ ਧੱਕੇਸ਼ਾਹੀ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਆਪਣੀ ਗੱਲਬਾਤ ਕਰਨ ਦੇ ਲਈ ਜੋ ਕੇਂਦਰ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਦੌਰਾਨ, ਜਿਹੜਾ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਚੱਲਿਆ ਸੀ, ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਅੰਦੋਲਨ ਖਤਮ ਹੋਇਆ ਤਾਂ ਕਿਸਾਨਾਂ ਦੇ ਨਾਲ ਕੁਝ ਵਾਅਦੇ ਕੀਤੇ ਸੀ ਕਿ ਉਹਨਾਂ ਦੇ ਜਿਹੜੇ ਵਾਅਦੇ ਸੀ ਉਹ ਪੂਰੇ ਕੀਤੇ ਜਾਣਗੇ, ਪਰ ਉਸ ਤੋਂ ਮੋਦੀ ਸਰਕਾਰ ਮੁੱਕਰੀ। ਤਾਂ ਹੁਣ ਉਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਦੇ ਲਈ ਕਿਸਾਨ ਦਿੱਲੀ ਵੱਲ ਨੂੰ ਜਾ ਰਹੇ ਨੇ। ਤਾਂ ਉਹਨਾਂ ਕਿਸਾਨਾਂ ਨੂੰ ਰੋਕਣ ਦੇ ਲਈ ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਕਿੰਨਾ ਕੁਝ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਕਿੰਨੇ ਕਰੋੜਾਂ ਰੁਪਏ ਜਿਹੜੇ ਇਸ ਚੀਜ਼ ਦੇ ਉੱਪਰ ਖਰਚ ਹੋਣੇ ਨੇ, ਕਿੰਨੀ ਜਿਹੜੀ ਸੰਪਤੀ ਹੈ, ਸਰਕਾਰੀ ਸੰਪਤੀ ਹੈ ਜਾਂ ਫਿਰ ਹੋਰ ਸੰਪਤੀ ਹੈ, ਸਾਰੀ ਨੂੰ ਜਿਹੜਾ ਕਿੰਨਾ ਉਹ ਨੁਕਸਾਨ ਪਹੁੰਚਣਾ ਹੈਗਾ। ਸੋ ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਟੋਹਾਣੇ ਬਾਰਡਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹਰਿਆਣਾ ਸਰਕਾਰ ਦਾ ਪੂਰਾ ਜਿਹੜਾ ਉਹ ਜ਼ੋਰ ਲੱਗਿਆ ਹੋਇਆ ਹੈਗਾ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕਿਆ ਜਾਵੇ। ਸੋ ਇੱਕ ਮੀਟਿੰਗ ਇਸ ਤੋਂ ਪਹਿਲਾਂ ਕਿਸਾਨਾਂ ਦੀ ਹੋ ਚੁੱਕੀ ਹੈਗੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਤੇ ਅਗਲੀ ਮੀਟਿੰਗ ਬਾਰਾਂ ਫਰਵਰੀ ਨੂੰ ਜਿਹੜੀ ਉਹ ਦੱਸੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਉਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈਗਾ, ਕਿ ਉਹ ਮੀਟਿੰਗ ਬੇਸਿੱਟਾ ਰਹਿੰਦੀ ਹੈਗੀ, ਕਿਉਂਕਿ ਪਹਿਲਾਂ ਵੀ ਕੇਂਦਰ ਸਰਕਾਰ ਨੇ ਬਹੁਤ ਸਾਰੀਆਂ ਮੀਟਿੰਗਾਂ ਕਿਸਾਨਾਂ ਦੇ ਨਾਲ ਕੀਤੀਆਂ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਉਸ ਤੋਂ ਮੀਟਿੰਗ ਤੋਂ ਬਾਅਦ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਦੇ ਨੇ ਜਾਂ ਫਿਰ ਨਹੀਂ। ਸੋ ਸਾਹਮਣੇ ਇਹ ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਦੱਸਦੇ ਹਾਂ ਕਿ ਹਰਿਆਣੇ ਦੀਆਂ ਤਸਵੀਰਾਂ ਨੇ ਇਹ, ਜਿੱਥੇ ਕਿ ਹਰ ਇੱਕ ਛੋਟੇ-ਮੋਟੇ ਰਸਤੇ ਦੇ ਉੱਪਰ ਸਰਕਾਰ ਦੇ ਵੱਲੋਂ ਜਿਹੜੀ ਉਹ ਬੈਰੀਕੇਟਿੰਗ ਕੀਤੀ ਜਾ ਰਹੀ ਹੈਗੀ। ਸੋ ਹਰ ਦੂਜੀ ਹਰ ਦੂਜੀਆਂ ਅਪਡੇਟਾਂ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ, ਤੇ ਮਿਲਦੇ ਹਾਂ ਜਲਦੀ ਤੁਹਾਡੇ ਨਾਲ ਇੱਕ ਹੋਰ ਅਪਡੇਟ ਲੈ ਕੇ।